ਭਵਾਨੀਗੜ੍ਹ ਲੋਕ ਸਭਾ ਚੋਣਾਂ ਤੋਂ ਪਹਿਲਾਂ ਸੰਗਰੂਰ ਜ਼ਿਲ੍ਹਾ ਦੇ ਭਵਾਨੀਗੜ੍ਹ ਬਲਾਕ ਦੀ ਹਲਕਾ ਵਿਧਾਇਕਾ ਨਰਿੰਦਰ ਕੌਰ ਭਾਰਜ ਭਰਾਜ ਨੇ ਭਵਾਨੀਗੜ੍ਹ ਵਾਸੀਆਂ ਨੂੰ ਵੱਡਾ ਤੋਹਫਾ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਤੁਸੀਂ ਦੇਖ ਸਕਦੇ ਹੋ ਕਿ ਭਵਾਨੀਗੜ੍ਹ ਨਾਭਾ ਰੋਡ ਜੋ ਹਮੇਸ਼ਾ ਸੁਰਖੀਆਂ ਵਿੱਚ ਰਹਿੰਦਾ ਸੀ ਕਿ ਭਵਾਨੀਗੜ੍ਹ ਤੋਂ ਨਾਭਾ ਰੋਡ ਜੋ ਹੈ ਗੋਬਿੰਦਗੜ੍ਹ ਵਾਲੀ ਸੜਕ ਦਾ ਬੁਰਾ ਹਾਲ ਹੈ। ਵਿਰੋਧੀ ਪਾਰਟੀਆਂ ਵੱਲੋਂ ਜਿਸ ਨੂੰ ਮੇਨ ਮੁੱਦਾ ਬਣਾਇਆ ਜਾਂਦਾ ਸੀਗਾ, ਪੰਜਾਬ ਸਰਕਾਰ ਦੀ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਉਹ ਮੁੱਦਾ ਚੱਕਣ ਵਾਲਿਆਂ ਦੇ ਮੂੰਹ ਬੰਦ ਕਰ ਦਿੱਤੇ ਹਨ ਅਤੇ ਸੜਕ ਦੀ ਉਸਾਰੀ ਦਾ ਕੰਮ ਚੋਣ ਜਾਬਤੇ ਤੋਂ ਪਹਿਲਾਂ ਸ਼ੁਰੂ ਕਰਵਾ ਦਿੱਤਾ ਹੈ। ਦੱਸ ਦਈਏ ਕਿ ਵੋਟਾਂ ਉਹਨਾਂ ਨੇ ਕਿਹਾ ਕਿ ਸਾਡਾ ਮਕਸਦ ਨਹੀਂ ਹੈ, ਲੋਕਾਂ ਨੂੰ ਸਿਹਤ ਸਹੂਲਤਾਂ ਚੰਗੀਆਂ ਦੇਣੀਆਂ, ਸੜਕਾਂ ਅਤੇ ਨਿਰਮਾਣ ਕਾਰਜ ਹੀ ਸਾਡਾ ਮੇਨ ਮੋਟਿਵ ਹੈ। ਆਓ ਕੀ ਹੈ ਪੂਰਾ ਮਾਮਲਾ ਦਿਖਾਉਂਦੇ ਹਾਂ ਜਤਿੰਦਰਪਾਲ ਦੀ ਖਾਸ ਰਿਪੋਰਟ ਰਾਹੀਂ।
ਮੈਮ, ਅੱਜ ਪਹੁੰਚੇ ਹੋ ਜੀ ਇੱਥੇ, ਅ, ਸ਼ੁਰੂਆਤ ਕਰਾਈ ਹੈ ਕੰਮ ਦੀ।
ਅ, ਬਿਲਕੁਲ, ਇਹ ਜਿਹੜੀ ਅ, ਮੰਡੀ ਗੋਬਿੰਦਗੜ੍ਹ ਤੋਂ ਲੈ ਕੇ ਜਿਹੜੀ ਅ, ਸ- ਭਵਾਨੀਗੜ੍ਹ ਕੈਂਚੀਆਂ ਤੱਕ ਜਿਹੜੀ ਰੋਡ ਆਉਂਦੀ ਹੈ, ਤਕਰੀਬਨ ਪੰਜਾ ਪਚਵੰਜਾ ਪੁਆਇੰਟ ਚਾਰ ਸੌ ਜਿਹੜੀ ਕਿਲੋਮੀਟਰ ਦੀ ਇਹਦੀ ਲੈਂਥ ਹੈਗੀ ਆ ਔਰ ਤਕਰੀਬਨ ਚਾਲੀ ਕਰੋੜ ਰੁਪਏ ਦਾ ਇਹਦਾ ਜਿਹੜਾ ਵਰਕ ਆਰਡਰ ਹੈ, ਟੈਂਡਰ ਆ ਜਿਹੜਾ ਹੋਇਆ ਤੇ ਇਹਦਾ ਕੰਮ ਆ ਜਿਹੜਾ ਅ, ਸ਼ੁਰੂ ਹੋ ਚੁੱਕਿਆ। ਅੱਜ ਇਹਦੀ ਸ਼ੁਰੂਆਤ ਕਰਾਉਣ ਆਏ ਸੀਗੇ ਇਸ ਪੋਰਸ਼ਨ ਤੋਂ। ਜਿਹੜਾ ਅ, ਅੱਗੇ ਅ, ਜਿਹੜਾ ਸਾਹਮਣੇ ਜਿਹੜਾ ਤਕਰੀਬਨ ਏਰੀਆ ਹੈਗਾ, ਉਹ ਤਿੰਨ ਸੌ ਤੋਂ ਚਾਰ ਸੌ ਮੀਟਰ ਦਾ ਜਿਹੜਾ ਏਰੀਆ, ਇਹ ਏਰੀਆ ਜ਼ਿਆਦਾ ਖਸਤਾ ਹਾਲਤ ਹੋਣ ਕਰਕੇ, ਕਿਉਂਕਿ ਪਹਿਲਾਂ ਇਹਨਾਂ ਦਾ ਜਿਹੜਾ ਐਸਟੀਮੇਟ ਦੇ ਵਿੱਚ ਇਹਨਾਂ ਨੇ ਤੀਹ ਅ, ਜਿਹੜਾ ਐਮਐਮ ਦਾ ਜਿਹੜਾ ਲਿਆ ਸੀਗਾ, ਉਹਨੂੰ ਵਧਾ ਕੇ ਪੰਜਾਹ ਦੇ ਲਈ ਰੀ ਐਸਟੀਮੇਟ ਦੇ ਕਰਨ ਦੇ ਕਰਕੇ ਥੋੜਾ ਕੰਮ ਡਿਲੇ ਹੋ ਗਿਆ। ਉਹ ਸਾਰੇ ਕੰਮ ਜਿਹੜੇ ਕਲੀਅਰ ਹੋ ਚੁੱਕੇ ਨੇ। ਸੋ ਹੁਣ ਅੱਜ ਇਹਦੀ ਕੰਮ ਦੀ ਜਿਹੜੀ ਸ਼ੁਰੂਆਤ ਕਰਾਉਣ ਆਏ ਸੀ, ਤਾਂ ਜੋ ਜਿਹੜੀ ਲੋਕਾਂ ਨੂੰ ਵੱਡੀ ਦਿੱਕਤ ਆ ਰਹੀ ਸੀਗੀ ਔਰ ਉਸ ਦਿੱਕਤ ਤੋਂ ਆਪਾਂ ਜਿਹੜੀ ਉਹਨਾਂ ਨੂੰ ਨਿਜਾਤ ਦਵਾ ਸਕੀਏ।
ਹਲਕਾ ਦੀ ਗੱਲ ਕਰੀਏ ਤਾਂ ਤੁਸੀਂ ਵੀ ਇਸ ਰੋਡ ਦੇ ਉੱਪਰ ਜੀਰੀ ਲਾਈ ਤੇ ਇਸ ਟਾਈਮ ਅਕਾਲੀ ਦਲ ਵੀ ਜੀਰੀ ਲਾ ਕੇ ਗਿਆ, ਤੇ ਅੱਜ ਉਹ ਕਿਵੇਂ ਦੇਖਦੇ ਹੋ ਚੀਜ਼ ਨੂੰ ਲੈ ਕੇ ਯਾਰ ਗੱਲ?
ਦੇਖੋ, ਅਕਾਲੀ ਦਲ ਦੇ ਬੀਜੇ ਹੋਏ ਕੰਡੇ ਅਸੀਂ ਚੁਗ ਰਹੇ ਹਾਂ। ਉਹਨਾਂ ਦੀ ਇਹ ਰੋਡ ਦੀ ਜਿਹੜੀ ਟੋਲ ਪਲਾਜ਼ੇ ਲੱਗੇ ਸੀ ਜਿਸ ਟਾਈਮ ਦੇ ਵਿੱਚ, ਜਿਹੜੀ ਟੋਲ ਕੰਪਨੀ ਹੈ ਉਹ ਟੋਲ ਕੰਪਨੀ ਭੱਜ ਗਈ। ਨਵੰਬਰ ਤੱਕ ਦਾ ਉਹਨਾਂ ਦਾ ਜਿਹੜਾ ਅਹ, ਜਿਹੜਾ ਟੈਂਡਰ ਸੀਗਾ, ਉਹਨਾਂ ਦੇ ਕੋਲ ਵਰਕ ਆਰਡਰ ਸੀਗੇ ਨਵੰਬਰ ਮਹੀਨੇ ਤੱਕ, ਉਹ ਕੰਪਨੀ ਭੱਜ ਗਈ। ਹੁਣ ਉਹਨਾਂ ਨੂੰ ਟਰਮੀਨੇਟ ਕਰਨ ਦਾ ਇੱਕ ਲੀਗਲ ਪ੍ਰੋਸੈਸ ਆ ਜਿਹੜਾ ਸਾਨੂੰ ਫੋਲੋ ਕਰਨਾ ਸੀਗਾ। ਮੈਂ ਤਾਂ ਆਪ ਮਾਨ ਸਾਹਿਬ ਦੇ ਕੋਲ ਜਾ ਜਾ ਕੇ, ਚੱਕਰ ਲਾ ਲਾ ਕੇ ਹਰੇਕ ਹਫ਼ਤੇ ਮੈਂ ਜਾਂਦੀ ਸੀ ਇਹ ਸੜਕ ਦੇ ਬਾਰੇ। ਸੋ ਉਹਨੂੰ ਪ੍ਰੋਪਰ ਲੀਗਲੀ ਉਹਨੂੰ ਪ੍ਰੋਸੈਸ ਦੇ ਰਾਹੀਂ ਉਹਨੂੰ ਪਹਿਲਾਂ ਤਾਂ ਟਰਮੀਨੇਟ ਕੀਤਾ, ਫਿਰ ਇਹਦਾ ਐਸਟੀਮੇਟ ਵਗੈਰਾ ਲਗਾ ਕੇ ਵੱਡਾ ਪ੍ਰੋਜੈਕਟ ਸੀਗਾ ਜਿਹਨੂੰ ਪਾਸ ਹੁੰਦੇ ਨੂੰ ਟਾਈਮ ਲੱਗਿਆ। ਸੋ ਅਸੀਂ ਇਸ ਮੁੱਦੇ ਤੇ ਅਸੀਂ ਕੋਈ ਰਾਜਨੀਤੀ ਨਹੀਂ ਕਰਦੇ। ਜਿਹੜੇ ਰਾਜਨੀਤੀ ਕਰਕੇ ਗਏ ਨੇ, ਅੱਜ ਉਸ ਦਾ ਖਮਿਆਜਾ ਸਾਡੇ ਲੋਕ ਨੇ ਜਿਹੜੇ ਭੁਗਤ ਰਹੇ ਨੇ। ਇਸੇ ਕਰਕੇ ਇਹ ਰੋਡ ਦੇ ਲਈ ਅੱਜ ਇਹਦਾ ਕੰਮ ਜਿਹੜਾ ਸ਼ੁਰੂ ਕਰਾਉਣ ਆਇਆ, ਜਿਹੜੀ ਵੀ ਕੋਈ ਕਾਨੂੰਨੀ ਅੜਚਣਾਂ ਦੀਆਂ ਸਾਰੀਆਂ ਕਲੀਅਰ ਕਰਕੇ ਅੱਜ ਕੰਮ ਅਲਾਟ ਹੋਣ ਤੋਂ ਬਾਅਦ ਅੱਜ ਕੰਮ ਸ਼ੁਰੂ ਕਰਾਉਣ ਦੇ ਲਈ ਆਏ।
ਜੇ ਅਸੀਂ ਗੱਲ ਕਰੀਏ ਟੋਲ ਬੈਰੀਅਰ ਦੇ ਕਰਮਚਾਰੀਆਂ ਦੀ, ਉਹਨਾਂ ਦੀਆਂ ਤਨਖਾਹਾਂ ਰੁਕੀਆਂ ਹੋਈਆਂ ਨੇ ਬਹੁਤ ਲੱਖਾਂ ਰੁਪਏ ਦੇ ਵਿੱਚ, ਉਹਦੇ ਲਈ ਕੋਈ ਸਰਕਾਰ ਉਪਰਾਲਾ ਕਰੇਗੀ ਜੋ ਕੋਈ ਮੁਲਾਜ਼ਮਾਂ ਦੇ ਲਈ ਜੀ?
ਦੇਖੋ, ਮੈਨੂੰ ਪਿਛਲੇ ਦਿਨੀ ਜਦੋਂ ਮੈਂ ਲੰਘੀ ਸੀ ਉੱਥੋਂ, ਉਹਨਾਂ ਨੇ ਮੁੰਡਿਆਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਸੀ ਤੇ ਉਹਨਾਂ ਨੂੰ ਮੈਂ ਵਿਸ਼ਵਾਸ ਵੀ ਦਿਵਾਇਆ, ਕਿਉਂਕਿ ਹਰ ਸੰਘਰਸ਼ ਦੇ ਵਿੱਚ ਉਹ ਸਾਡੇ ਸਾਥੀ ਬਣਦੇ ਰਹੇ ਨੇ ਔਰ ਉਹਨਾਂ ਦੇ ਮੈਂ ਨਾਲ ਆ। ਟੋਲ ਕੰਪਨੀ ਜਿਹੜਾ ਇਹਨਾਂ ਦੇ ਸੈਂਟਰ ਗਵਰਨਮੈਂਟ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ। ਜੇਕਰ ਕੋਈ ਸਾਰਥਕ ਹੱਲ ਨਹੀਂ ਨਿਕਲੇ ਤਾਂ ਹਰ ਤਰ੍ਹਾਂ ਦੇ ਉਹਨਾਂ ਦੇ ਨਾਲ ਅਸੀਂ ਖੜਾਂਗੇ।
ਬਿਲਕੁਲ। ਨਰਿੰਦਰ ਜੀ, ਚਾਰ ਮਹੀਨੇ ਪਹਿਲਾਂ ਤੁਸੀਂ ਪੋਸਟ ਪਾਈ ਸੀ ਕਿ ਚੁਤਾਲੀ ਕਰੋੜ ਮਨਜ਼ੂਰ ਹੋ ਗਈ, ਜਲਦੀ ਕੰਮ ਸਟਾਰਟ ਹੋਣਾ, ਪਰ ਲੋਕ ਦੇਖ ਰਹੇ ਸੀ ਅੱਜ ਹੋਊ, ਕੱਲ ਹੋਊ, ਚਾਰ ਮਹੀਨੇ ਫੇਰ ਲੰਘ ਗਏ ਜੀ।
ਇਹਦਾ ਹਾਂ ਇਹ ਇਹਦਾ ਇਹ ਜਿਹੜਾ ਟੈਂਡਰ ਪਾਸ ਹੋ ਚੁੱਕਿਆ ਸੀਗਾ, ਪਰ ਜਿਹੜੇ ਲੋਕਾਂ ਦਾ ਇਤਰਾਜ਼ ਸੀਗਾ ਕਿ ਸੜਕ ਜਿਹੜੀ ਨੀਵੀਂ ਆ, ਔਰ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਭਵਾਨੀਗੜ੍ਹ ਦਾ ਮੇਨ ਪੋਰਸ਼ਨ ਆ, ਚਾਰ ਸੌ ਮੀਟਰ ਦਾ ਏਰੀਆ, ਉਹਦੀ ਹਾਲਤ ਕਾਫੀ ਖਰਾਬ ਸੀਗੀ। ਉਹ ਜਿਹੜੇ ਇਹਦੇ ਪ੍ਰੋਵੀਜ਼ਨ ਦੇ ਵਿੱਚ ਨਹੀਂ ਆ ਰਿਹਾ ਸੀਗਾ। ਸੋ ਉਹਦੇ ਰੀ ਐਸਟੀਮੇਟ ਕਰਕੇ ਅਸੀਂ ਨੇ ਜਿਹੜਾ ਭੇਜਿਆ ਸੀਗਾ, ਰੀ ਐਸਟੀਮੇਟ ਦੇ ਜਿਹੜਾ ਉਹਨੂੰ ਪਾਸ ਹੁੰਦੇ ਹੁੰਦੇ ਜਿਹੜਾ ਟਾਈਮ ਆ, ਜਿਹੜਾ ਤਕਰੀਬਨ ਦੋ ਮਹੀਨੇ ਦਾ ਸਮਾਂ ਜਿਹੜਾ ਨਿਕਲ ਗਿਆ, ਤੇ ਉਹ ਜਿਹੜਾ ਪਾਸ ਹੋ ਚੁੱਕੇ ਨੇ, ਅੱਜ ਉਹਨਾਂ ਦਾ ਕੰਮ ਜਿਹੜਾ ਸ਼ੁਰੂ ਕਰਾਉਣ ਦੇ ਲਈ ਆ।
ਹੁਣ ਇਹ ਪ੍ਰੋਪਰ ਬਣਨਾ, ਪੂਰੀ ਲੁੱਕ ਦੁਬਾਰਾ ਪੈਣੀ ਜਾਂ ਕੋਈ ਪੈਚ ਵਰਕ ਵਾਲਾ ਸਿਸਟਮ ਕੀ ਆ
ਨਹੀਂ, ਇਹ ਸਾਰੀ ਕੰਪਲੀਟ ਹੋ ਜਾਣੀ ਹੈ ਤਕਰੀਬਨ ਜੂਨ ਮਹੀਨੇ ਤੱਕ।
ਜੀ?
ਤੁਹਾਨੂੰ ਭਵਾਨੀਗੜ੍ਹ ਤੋਂ ਲੈ ਕੇ ਮੰਡੀ ਗੋਬਿੰਦਗੜ੍ਹ ਤੱਕ ਸਾਰੀ ਰੋਡ ਆ ਜਿਹੜੀ ਕੰਪਲੀਟ ਮਿਲੂਗੀ।
ਪਰ ਕੈਂਚੀਆਂ ਦਾ ਜਿਹਦਾ ਆਪਾਂ ਦੇਖੀਏ, ਇੱਥੇ ਮਸਲਾ ਸੀਵਰੇਜ ਦੀ ਬਹੁਤ ਵੱਡੀ ਪ੍ਰੋਬਲਮ ਆ, ਸੀਵਰੇਜ ਕਰਕੇ ਉਹਦਾ ਹੱਲ ਕੀ ਹੈ ਜੀ?
ਹਾਂ, ਇਹ ਦੇਖੋ, ਪਿਛਲੇ ਸਮੇਂ ਦੇ ਵਿੱਚ ਇਹਨੂੰ ਪਿਛਲੀ ਸਰਕਾਰ ਦੇ ਵਿੱਚ ਇੱਕ ਵੋਟ ਬੈਂਕ ਦੇ ਤੌਰ ਤੇ ਨਗਰ ਕੌਂਸਲ ਦੇ ਵਿੱਚ ਤਾਂ ਲੈ ਲਿਆ ਗਿਆ, ਪਰ ਇਹਨਾਂ ਨੂੰ ਕੋਈ ਵੀ ਨਗਰ ਕੌਂਸਲ ਦੀ ਕੋਈ ਵੀ ਸਹੂਲਤ ਆ ਜਿਹੜੀ ਦਿੱਤੀ ਨਹੀਂ ਗਈ। ਔਰ ਇਸ ਏਰੀਏ ਦੇ ਵਿੱਚ ਕਿਉਂਕਿ ਕੋਈ ਪੰਚਾਇਤੀ, ਕੋਈ ਸ਼ਾਮਲਾਟ ਦੀ ਕੋਈ ਜਗ੍ਹਾ ਨਹੀਂ ਹੈਗੀ, ਜਿਹਦੇ ਕਰਕੇ ਅਸੀਂ ਇਹਨਾਂ ਦਾ ਕੋਈ ਪਾਣੀ ਦੀ ਨਿਕਾਸੀ ਜਿਹੜੀ ਕਰ ਦਈਏ। ਮੈਂ ਹੈਰਾਨ ਆ ਕਿ ਪਿਛਲੇ ਸਮੇਂ ਦੇ ਜਿਹੜੇ ਇੱਥੋਂ ਸਾਬਕਾ ਮੰਤਰੀ ਰਹੇ ਨੇ, ਉਹਨਾਂ ਨੇ ਇਸ ਏਰੀਏ ਦਾ ਪਾਣੀ ਸਿਰਫ ਵੋਟਾਂ ਬਟੋਰਨ ਦੇ ਲਈ ਤਾਂ ਵੋਟਾਂ ਲੈ ਲਈਆਂ, ਪਰ ਜਿਹੜਾ ਇਹਨਾਂ ਦਾ ਸੀਵਰੇਜ ਦਾ ਪਾਣੀ ਸੀ, ਜਾਂ ਤਾਂ ਸਾਹਮਣੇ ਜਿਹੜੀ ਸੂਆ ਲੰਘਦਾ ਇਧਰਲੇ ਪਾਸੇ ਦਾ ਪਾਣੀ ਇਸ ਦੇ ਵਿੱਚ ਜਿਹੜਾ ਗੈਰ ਕਾਨੂੰਨੀ ਤਰੀਕੇ ਨਾਲ ਪਾਤਾ, ਪਰਲੇ ਪਾਸੇ ਦਾ ਪਾਣੀ ਉਧਰ ਸੂਏ ਦੇ ਵਿੱਚ ਪਾਤਾ। ਅੱਜ ਅਸੀਂ ਉਹਦਾ ਜਿਹੜਾ ਕੰਮ ਚਲਾ ਰਹੇ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ, ਸਾਰੇ ਕਿਸਾਨਾਂ ਨੂੰ ਨਹਿਰੀ ਪਾਣੀ ਦੇਣ ਕਰਕੇ ਸੂਇਆਂ ਦਾ ਕੰਮ ਲਗਾਤਾਰ ਚੱਲ ਰਿਹਾ, ਉਹਦਾ ਕੰਮ ਵੀ ਚੱਲ ਰਿਹਾ। ਸੋ ਅਧਿਕਾਰੀਆਂ ਨੇ ਉਹਨੂੰ ਹੁਣ ਬੰਦ ਕਰਤਾ, ਉਹਦੇ 'ਚ ਪਾਣੀ ਪੈਣਾ ਜਿਹੜਾ ਉਹ ਗੈਰ ਕਾਨੂੰਨੀ ਆ ਵੈਸੇ ਵੀ, ਉਹ ਬੰਦ ਹੋਣ ਕਰਕੇ ਜਿਹੜੀ ਲੋਕਾਂ ਨੂੰ ਦਿੱਕਤ ਆ ਰਹੀ ਹੈ। ਸੋ ਇਹਨਾਂ ਦਾ ਐਸਟੀਮੇਟ ਲੱਗ ਚੁੱਕਿਆ ਤਕਰੀਬਨ ਗਿਆਰਾਂ ਕਰੋੜ ਰੁਪਏ ਦਾ ਜਿਹੜਾ ਇਸ ਏਰੀਏ ਦੇ ਵਿੱਚ ਸੀਵਰੇਜ ਪੈਣਾ, ਉਹ ਸੀਵਰੇਜ ਜਿਹੜਾ ਲਾਸਟ ਛੂਆਂ ਦੇ ਉੱਤੇ ਖੜਾ। ਮੈਨੂੰ ਉਮੀਦ ਆ ਕਿ ਜਾਂ ਤਾਂ ਅੱਜ ਕਿਉਂਕਿ ਚੋਣ ਜਾਬਤਾ ਲੱਗ ਜਾਣਾ, ਚੋਣ ਜਾਬਤੇ ਤੋਂ ਉਪਰੰਤ ਜਿਹੜਾ ਇਹਨਾਂ ਦਾ ਕੰਮ ਆ ਉਹਨੂੰ ਸ਼ੁਰੂ ਕਰਾਉਂਗੀ ਔਰ ਉਹਦੀ ਸਾਰੀ ਅਮਾਉਂਟ ਦੀ ਜਿਹੜੀ ਤਿਆਰੀ ਕੀਤੀ ਹੋਈ ਹੈ।
ਨੈਸ਼ਨਲ ਲੈਵਲ ਦੀ ਲਾਈਟ ਲਾਈਟਾਂ ਨੇ ਜਿਹੜੀਆਂ ਲੱਗੀਆਂ ਨੇ, ਸਟਰੀਟ ਲਾਈਟਾਂ ਲੱਗੀਆਂ ਨੇ, ਉਹ ਹਾਲੇ ਤੱਕ ਨਹੀਂ ਚੱਲੀਆਂ। ਤੁਹਾਨੂੰ ਪ੍ਰੋਪਰ ਦੋ ਤਿੰਨ ਮਹੀਨੇ ਤਕਰੀਬਨ ਸਵਾਲ ਵੀ ਮੀਡੀਆ ਵੱਲੋਂ ਕੀਤੇ ਜਾ ਰਹੇ ਨੇ, ਉਹਦੇ ਲਈ ਕੀ ਦੇਖ ਰਹੇ ਹੋ?
ਨੈਸ਼ਨਲ ਹਾਈਵੇ ਦਾ ਕੰਮ ਚੱਲ ਪਿਆ, ਜਿਹੜੀ ਕੰਪਨੀ ਸੀ ਉਹਨਾਂ ਨੂੰ ਜਿਹੜਾ ਟੈਂਡਰ ਅਲਾਟ ਹੋ ਚੁੱਕਿਆ, ਤੇ ਤੁਸੀਂ ਦੇਖ ਰਹੇ ਹੋ ਕਿ ਪਟਿਆਲੇ ਯੂਨੀਵਰਸਿਟੀ ਤੋਂ ਲੈ ਕੇ ਉਹ ਕੰਮ ਕਰਦੇ ਆ ਰਹੇ ਨੇ ਤੇ ਆਪਣੇ ਭਵਾਨੀਗੜ੍ਹ ਫਲਾਈਓਵਰ ਦੇ ਉੱਪਰ ਵੀ ਕੰਮ ਚੱਲ ਰਿਹਾ। ਸੋ ਉਹ ਸਾਰਾ ਕੰਮ ਕਰਦੇ ਕਰਾਉਂਦੇ ਜਿਹੜਾ ਇਸ ਤੋਂ ਬਾਅਦ ਨਾਲ ਦੀ ਨਾਲ ਲਾਈਟਾਂ ਦਾ ਸ਼ੁਰੂ ਕਰ ਦੇਣਗੇ, ਰਿਪੇਅਰ ਕਰਦੇ, ਤੇ ਜਿਹੜੀ ਵਿੱਚੋਂ ਸਫਾਈ ਆ ਉਹ ਵੀ ਹੋਣੀ ਹੈ। ਸੋ ਸਾਰਾ ਕੰਮ ਜਿਹੜਾ ਕੰਟੀਨਿਊ ਹੋ ਚੁੱਕਿਆ।
ਕੱਟ ਕਰੋ, ਬੰਦ ਕਰੋ ਇੱਕ ਮਿੰਟ।